ਜੀ ਆਪੋਜੀਸ਼ਨ ਆ ਮੇਨ ਆਪੋਜੀਸ਼ਨ ਪਾਰਟੀ ਕਾਂਗਰਸ ਹੈ ਸਾਡੇ ਕੋਲ ਅਜੇ ਤੱਕ ਕੋਈ ਡਰਾਫਟ ਪੜਨ ਨੂੰ ਹੀ ਹੈ ਨਾ ਉਹਦਾ ਮਤਲਬ ਇਹ ਹੈ ਕਿ ਐਡਾ ਸੰਜੀਦਾ ਮਸਲੇ ਤੇ ਬੇਅਦਬੀਆਂ ਦਾ ਮਸਲਾ ਜਿਹੜਾ ਉਹ ਸੰਜੀਦਾ ਮਸਲੇ ਦੇ ਉੱਤੇ ਇਹ ਆਪੋਜੀਸ਼ਨ ਨੂੰ ਜਾਂ ਆਪੋਜੀਸ਼ਨ ਤੇ ਜਿੰਨੀਆਂ ਵੀ ਪਾਰਟੀਆਂ ਉਹਨਾਂ ਨੂੰ ਮੌਕਾ ਹੀ ਨਹੀਂ ਦੇਣਾ ਚਾਹੁੰਦੇ ਕਿ ਅਸੀਂ ਅਪਲਾਈ ਕਰ ਸਕੀਏ ਆਪਣੇ ਮਾਈਂਡ ਨੂੰ ਕੋ ਰਿਸਰਚ ਕਰ ਸਕੀਏ ਕੋ ਗੱਲਬਾਤ ਕਰ ਸਕੀਏ ਕੋ ਇਸ ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰ ਸਕੀਏ ਜਿਸ ਸਰਕਾਰ ਨੇ ਕਿਹਾ ਸੀ ਅਸੀਂ 24 ਘੰਟਿਆਂ ਦੇ ਵਿੱਚ ਕੁੰਮਨ ਵਿਜੇ ਪ੍ਰਤਾਪ ਦੀ ਸਿੱਟ ਦੀ ਰਿਪੋਰਟ ਨੂੰ ਲਾਗੂ ਕਰਕੇ ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕਰਾਂਗੇ ਆ ਸਾਢੇ 3 ਸਾਲ ਬੀਤਣ ਤੋਂ ਬਾਅਦ ਕੁਝ ਵੀ ਨਹੀਂ ਕਿਸੇ ਨੂੰ ਪਤਾ ਚਲਾਨ ਪੁੱਠਪ ਨਹੀਂ ਹੋਈ ਇਨਵੈਸਟੀਗੇਸ਼ਨ ਮੁਕੰਮਲ ਨਹੀਂ ਹੋਈ ਇੱਕ ਕੇਸ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਜੀ ਤੇ ਸੁਖਬੀਰ ਸਿੰਘ ਬਾਦਲ ਇਸ ਕੇਸ ਤੋਂ ਹੀ ਬਾਹਰ ਨੇ ਤੋ ਦਾ ਮਤਲਬ ਹੈ ਕਿ ਪਹਿਲੇ ਇਥੋ ਹੀ ਇਹਨਾਂ ਦੀ ਮਨਸ਼ਾ ਉਹਨਾਂ ਨੂੰ ਬਕਾਇਦਾ ਤੌਰ ਪਰ ਬਰੀਅਲ ਜ਼ੁਮਾ ਕਰਨ ਦੇ ది ਹੋਲ ਕੇਸ ਬਿਕੋਜ਼ ਆਫ ਦੀ ਆਪ ਆਪ ਦੀ ਸਰਕਾਰ ਕਾਰਨ ਭਗਵੰਤ ਉਹਨਾਂ ਦੀ ਰਹਿਨਮਾਈ ਕਾਰਨ ਹੋਮ ਮਿਨਿਸਟਰ ਤੇ ਮੁੱਖ ਮੰਤਰੀ ਦੀ ਰਹਿਨਮਾਈ ਕਾਰਨ ਆਲਰੇਡੀ ਸਾਡੀਆਂ ਬੇਦਵੀਆਂ ਦੇ ਕੇਸ ਬਹੁਤ ਹੱਦ ਤੱਕ ਕਚਹਿਰੀਆਂ ਵਿੱਚ ਇਹਨਾਂ ਕਮਜ਼ੋਰ ਕੀ ਹੁਣ ਇਸ ਤੋਂ ਇਲਾਵਾ 2 ਦਿਨ ਦੀ ਵੇਖੋ ਸਪੀਕਰ ਸਾਹਿਬ ਨੇ ਕਿਹਾ ਕਿ ਮੈਂ ਆਪੋਜੀਸ਼ਨ ਪਾਰਟੀ ਦੇ ਕਹਿੰਦੇ ਬਾਜਵਤ ਸਾਹਿਬ ਦੇ ਕਹਿੰਦੇ 2 ਦਿਨ ਦੀ ਮਨਜ਼ੂਰੀ ਦਿੱਤੀ ਐਕਸਟਰਾ ਮੰਡੇ ਤੇ ਟਿਊਜ਼ਡੇ ਸੋਮਵਾਰ ਤੇ ਮੰਗਲਵਾਰ ਅਸੀਂ ਹਾਊਸ ਵਧਾਇਆ ਸਾਡਾ ਉਹਦੇ ਵਿੱਚ 2 ਪੁਆਇੰਟ ਸੀ ਪੰਜਾਬ ਦੇ ਵਿੱਚ ਸਾਰ ਨੂੰ ਭਗਤਾ ਮੁੱਦਾ ਅੱਜ ਲਾਅ ਐਂਡ ਆਰਡਰ ਕੱਲ ਮੈਂ ਬੋਰ ਹੋ ਕੇ ਆਇਆ ਵਰਮਾ ਸਾਹਿਬ ਦੇ ਭੋਗ ਤੇ ਉੱਥੇ ਜਾ ਕੇ ਆਇਆ ਉਸ ਟਾਈਮ ਦੇ ਉੱਤੇ ਸਾਰਾ ਏਰੀਆ ਜਿਹੜਾ ਉੱਥੇ ਆਇਆ ਸੀ ਕੰਪਲੀਟਲੀ ਦੇਸ਼ ਦੇ ਵਿੱਚ ਤੋਂ ਇਹਦੇ ਬਾਰੇ ਮੈਂ ਤੁਹਾਨੂੰ ਆ ਕੇ ਜਦੋਂ ਹੀ ਵਿਧਾਨ ਸਭਾ ਤੋਂ ਆਵਾਂਗੇ ਡਿਟੇਲਡ ਗੱਲ ਕਰਾਂਗਾ ਦੂਸਰੀ ਗੱਲ ਅਸੀਂ ਮੰਗੀ ਸੀ ਲੈਂਡ ਪੂਲਿੰਗ ਸਾਡੀ ਪਾਰਟੀ ਤੇ ਸਾਡੇ ਪ੍ਰਧਾਨ ਰਾਜਾ ਵਿੜਿੰਗ ਜੀ ਅੱਜ ਬਹੁਤ ਵੱਡੇ ਪੇਮਾਨੇ ਤੇ ਹਜ਼ਾਰਾਂ ਦੀ ਤਾਦਾਦ ਵਿੱਚ ਜਿਹੜਾ ਇਹਨਾਂ ਦਾ ਗਲਾਡਾ ਦਾ ਆਫਿਸ ਹੈ ਲੁਧਿਆਣੇ ਦੇ ਵਿੱਚ ਉਹਦੇ ਸਾਹਮਣੇ ਧਰਨਾ ਚੱਲ ਰਿਹਾ ਅਸੀਂ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਨੇ ਜਿਸ ਤਰ੍ਹਾਂ ਮੋਦੀ ਦੀ ਕਾਲੇ ਕਾਨੂੰਨਾਂ ਦਾ ਜਿਹੜਾ ਮਨਸੂਬਾ ਸੀ ਸਾਡੀਆਂ ਜ਼ਮੀਨਾਂ ਕੰਟਰੈਕਟ ਬੇਸਿਸ ਤੇ ਲੈ ਕੇ ਅਡਾਨੀਆਂ ਤੇ ਮਾਨੀਆਂ ਤੇ ਹੱਥੇ ਦੇਣੀਆਂ ਜੇ ਉਹ ਮਨਸੂਬਾ ਸਿਰੇ ਨਹੀਂ ਚੜਿਆ ਤੇ ਜਿਹੜਾ ਇਹ ਕੇਜਰੀਵਾਲ ਦਾ ਭਗਵੰਤ ਦਾ ਤੇ ਸਤਿੰਦਰ ਜੈਨ ਦਾ ਮਨਸੂਬਾ ਹੈ ਪੰਜਾਬ ਨੂੰ ਲੁੱਟਣ ਦਾ ਇਹ ਲੈਂਡ ਪੂਲਿੰਗ ਨਹੀਂ ਲੈਂਡ ਫੂਲਿੰਗ ਦਾ ਮਨਸੂਬਾ ਸਿਰੇ ਨਹੀਂ ਚੜਦਾ 1 ਇੰਚ ਪੈੜੀ ਮੈਂ ਸਮੁੱਚੇ ਜਿੰਨੇ ਮਾਲਕ ਨੇ ਤੇ ਕਿਸਾਨ ਭਰਾ ਨੇ ਉਹਨਾਂ ਨੂੰ ਬੇਨਤੀ ਕਰੂੰਗਾ 1 ਇੰਚ ਵੀ ਨਾ ਦਿਓ ਇਹਨਾਂ ਲੁੱਟ ਕੇ ਭੱਜ ਜਾਣਾ ਜੇ ਕੇਜਰੀਵਾਲ ਨੇ 10 ਸਾਲਾਂ ਚ ਇੱਕ ਸਾਈਨ ਫਾਈਲ ਤੇ ਨਹੀਂ ਕੀਤਾ ਹੁਣ ਭਗਵੰਤ ਸਿੰਘ ਨੇ ਨਹੀਂ ਕਰਨਾ ਚੀਫ ਸਕੱਟਰੀ 27 ਦੇ ਵਿੱਚ ਜਦੋਂ ਨਵੀਂ ਸਰਕਾਰ ਬਣਨੀ ਹੈ ਦੋ ਮਹੀਨੇ ਰਿਟਾਇਰ ਹੋ ਕੇ ਵੀ ਭੱਜ ਜਾਣਾ ਆਪਾਂ ਕਿਦ ਕੋਈ ਚੀਜ਼ਾਂ ਲਵਾਂਗੇ ਤੁਹਾਡੀਆਂ ਜਾਇਦਾਦਾਂ ਤੁਹਾਡੀ ਇਹ ਜ਼ਮੀਨ ਕੌਡੀਆਂ ਭਾ ਕਿਸੇ ਨੇ ਨਹੀਂ ਖਰੀਦਣੀ ਘਰਾਂ ਦੇ ਘਰ ਤਬਾਹ ਕਰਨ ਦਾ ਇਹਨਾਂ ਦਾ ਏਜੰਡਾ ਹੈ 35 ਤੋਂ 40 ਹਜ਼ਾਰ ਕਰੋੜ ਰੁਪਈਆ ਇਹਦੇ ਚੋਂ ਪੈਸੇ ਕਢਣੇ ਦੋ ਸਾਡੇ ਮੁੱਦੇ ਜਿਹੜੇ ਅਜੇ ਤੱਕ ਉਹ ਲਿਸਟ ਹੀ ਨਹੀਂ ਕੀਤੇ ਸਪੀਕਰ ਸਾਹਿਬ ਨੇ ਨਾ ਲਾ ਲੋ ਐਂਡ ਆਰਡਰ ਤੇ ਚਰਚਾ ਨਾ ਲੈਂਡ ਪੂਲਿੰਗ ਜਿਹੜੀ ਹੈ ਉਹਦੇ ਤੇ ਕਿਸੇ ਕਿਸਮ ਦੀ ਚਰਚਾ ਰੱਖੀ ਹੈ ਤੋਂ ਮੈਂ ਸਮਝਦਾ ਕੰਪਲੀਟ ਸਾਰੇ ਦਾ ਸਾਰਾ ਸੈਸ਼ਨ ਇਹ ਜਿਹੜਾ ਇਹ ਨੈਟਫਲਿਕਸ ਦੇ ਸੀਰੀਅਲ ਵਰਗਾ ਜਾਂ ਨੈਟਫਲਿਕਸ ਤੇ ਚੱਲਦਾ ਹੁੰਦਾ ਨਾ ਜੁਗਨੂ ਹਾਜ਼ਰ ਹੋ ਇਹ ਜੁਗਨੂ ਹਾਜ਼ਰ ਹੋ ਦੇ ਇੱਕ ਸੀਰੀਅਲ ਵਰਗਾ ਚਲਾ ਦਿੱਤਾ ਟਾਈਮ ਆਪੋਜੀਸ਼ਨ ਦਾ ਵੀ ਵੇਸਟ ਕੀਤਾ ਕਰੋੜਾਂ ਰੁਪਏ ਟੈਕਸਪੀਅਰ ਦੇ ਵੀ ਇਹਨਾਂ ਨੇ ਖੂਬ ਵਿੱਚ ਸੁੱਟੇ ਨੇ ਕੋਈ ਇੱਕ ਬਿਜ਼ਨਸ ਹੈ ਇਹੋ ਜਿਹਾ ਇਹਨਾਂ ਨੇ ਨਹੀਂ ਕੀਤਾ ਕਿ ਵਪਾਰੀਆਂ ਦੇ ਹੱਕ 'ਚ ਹੋਏ ਕਿਸਾਨਾਂ ਦੇ ਹੱਕ 'ਚ ਹੋਏ ਖੇਤ ਮਜ਼ਦੂਰਾਂ ਦੇ ਹੱਕ 'ਚ ਹੋਏ ਸਾਡੇ ਬਿਜ਼ਨਸਮੈਨ ਜਿਹੜੇ ਨੇ ਵਪਾਰੀ ਜਿਹੜੇ ਉਹਨਾਂ ਤੇ ਕੋਈ ਹੱਕ 'ਚ ਹੋਏ ਕੋਈ ਸਟੂਡੈਂਟਸ ਦੇ ਹੱਕ 'ਚ ਕੋਈ ਇੱਕ ਸਿੰਗਲ ਪਾਲਿਸੀ ਇਹੋ ਜਿਹੀ ਨਹੀਂ ਆਈ ਜਿਹੜੀ ਲੋਕ ਹਿੱਤ ਦੇ ਵਿੱਚ ਸੋ ਆਵੇ ਲੈਨੇ ਅੱਜ ਦੇ ਨੈਟਫਲਿਕਸ ਦੇ ਵਿੱਚ ਜਗਨੂ ਵਾਲਾ ਜਿਹੜਾ ਸੀਰੀਅਲ ਹੈ ਜਗਨੂ ਹਾਜ਼ਰ ਹੋਏ ਤੇ ਕੀ ਬੰਦਿਆ ਜੀ ਫਰਜ਼ਾ ਜੀ ਜੀ ਉਹ ਦੇਖ ਲਾਉਂਗਾ ਛਿੰਦਾ ਪਰਤਾਵਲੇ ਆ ਸਕਦੇ ਜੀ ਐਫਆਈਆਰ